ਜ਼ਰੂਰੀ ਜ਼ਰੂਰੀ। ਇਹ ਆ ਗਈ, ਇਹ ਵੀ ਗਈ ਚੌਂਕੀ
ਇਹ C J three original look,
ਜੋ original। ਅੱਗੇ ਆ ਵੀ ਜੱਟਾ, ਅੱਗੇ ਇਧਰੋਂ ਵਿਖਾ, ਅੱਗੋਂ ਇਧਰਲੀ ਪਾਸੋਂ ਆ।
original ਜੀ।
ਜੋ original jeep ਹੁੰਦੀ ਸੀ, ਆ ਹੁੰਦੀ ਸੀ original jeep, ਹਨਾ?
ਹਾਂਜੀ,
ਆਹ ਹੀ ਬੋਨਟ, ਆਹ ਹੀ ਸ਼ੀਸ਼ਾ। ਮੰਨ ਲਓ ਵੀ ਏਜੰਸੀ ਚੋਂ ਲੈਣ ਜਾਣੀ ਤੇ ਐਵੇਂ ਦੀ ਐਂ ਆਉਂਦੀ ਸੀ ਨਾ।
ਇਹੀ ਲੁੱਕ ਆਉਂਦੀ ਹੁੰਦੀ। ਇਹ ਆਪਣਾ ਵੀਰ ਪੁਲਿਸ ਮੁਲਾਜ਼ਮ ਆ, ਠੀਕ ਹੈ, ਆਦੇਸ਼ ਭੁੱਲਰ, ਤਰਨਤਾਰਨ ਸਾਹਿਬ ਤੋਂ।
ਓਕੇ, ਓਕੇ ਓਕੇ।
ਉਹਨਾਂ ਨੇ ਮੈਨੂੰ ਆਨਲਾਈਨ ਦੇਖਿਆ, ਆਰਡਰ ਕੀਤਾ।
ਹੂੰ ਹੂੰ
ਮਤਲਬ ਉਹਨਾਂ ਦਾ ਟਰਸਟ ਇੰਨਾ ਕੁ ਜ਼ਿਆਦਾ ਹੋਇਆ, ਉਹ ਕਹਿੰਦੇ ਵੀ ਜੋ ਕਰਨਾ ਤੁਹਾਡੀ ਚੁਆਇਸ ਆ, ਐ ਨਹੀਂ ਅੰਦਰ ਵੀ ਮੈਨੂੰ ਤਾਂ ਕੋਕੇ ਵਰਗੀ ਬਣਾ ਕੇ ਦੇ ਦਿਓ।
ਨਹੀਂ ਮੈਨੂੰ ਐਨ
ਟਾਈਮ ਲਿਮਿਟ ਕੋਈ ਨਹੀਂ, ਮਨੀ ਲਿਮਿਟ ਕੋਈ ਨਹੀਂ।
ਸਾਰੀ ਆਪਾਂ ਕੇ ਹਾਂ ਨਹੀਂ, ਉਹ ਵੀਰੇ ਕੋਲੇ ਮਤਲਬ ਸੀਗੀ ਜੀਪ।
ਉਹਨਾਂ ਕੋਲ ਸੀ ਜੀ original jeep ਸੀਗੀ ਪਹਿਲਾਂ ਉਹਨਾਂ ਕੋਲ, ਉਹਦੇ ਤੋਂ ਆਪਾਂ ਇਹ ਕਨਵਰਟ ਕੀਤੀ ਆ।
ਅੱਛਾ, ਉਹਦੇ ਤੋਂ ਤੁਸੀਂ ਇਹਨੂੰ ਬਣਾਇਆ।
Original ਲੁੱਕ ਇਹੀ ਸੀ ਉਹਦੀ, ਵੀ ਕੁਛ ਕੁ ਪਾਰਟ ਵਗੈਰਾ ਚੇਂਜ ਕਰਨ ਵਾਲੇ ਸੀਗੇ।
ਅੱਛਾ, ਜੋ ਵੀ ਤੁਸੀਂ ਚੇਂਜ ਚੂੰਜ ਕਰਕੇ ਤੇ ਇਹਨੂੰ ਆ ਬਣਾਤਾ।
ਹਾਂਜੀ ਹਾਂਜੀ।
ਟਾਇਰ ਟੂਰਾ ਰਿਮ ਇਹਦੇ।
ਇਸ ਵਾਰ ਇਹਨੂੰ ਟਾਇਰ ਆਪਾਂ ਬਕਸ਼ਾਟ ਦੇ ਲਾਏ ਆ।
ਓਕੇ, ਝੋਟਿਆ ਸਿਰਾ ਲਾ ਦੇਣਾ, ਜਾਨ ਪਾ ਦੇਣਾਗੇ।
ਹੁਣ ਹੁਣ ਇਹਦੇ ਇਹਨੂੰ ਵੀ ਬੋਨਟ ਦੇਖੋ,
ਇਹਨੂੰ ਵੀ ਚੱਕ ਬੋਰਨ ਭਰਾਵਾ ਪੂਰੇ ਨੇ ਸੁਣਾ।
ਵੱਜਦੀ ਨਾ ਜਿਵੇਂ ਭਲਵਾਨ ਦੇ ਪੱਟ ਤੇ ਥਾਪੀ ਵੱਜਦੀ ਆ।
ਹਾਂ ਚੱਕ, ਆਹ ਚੀਜ਼ ਨਾ, ਆਹ ਚੀਜ਼ ਤਾਂ ਮਿਲਣੀ ਮਿਲਣੀ ਤੁਹਾਨੂੰ ਨਾ ਡੈਂਪਿੰਗ ਦਾ। ਇੱਥੋਂ ਵੀ ਪੂਰੀ ਸਾਊਂਡ ਪ੍ਰੂਫ, ਇਹ ਨਹੀਂ ਵੀ ਇਹ ਦੂਸਰੀ ਵੀ।
ਇਹ ਬਲੈਕਨੈਸ ਤਾਂ ਰੱਖੀ ਸੀ, ਇਹਦੀ ਹੀਟ ਥੋੜੀ ਜਿਹੀ ਨਾ, ਮਤਲਬ ਇੱਥੇ ਪੁਰਾਣੀ ਬਾਡੀ, ਇਹਦੀ ਬਾਡੀ ਸ਼ੈਲ ਸੀ original, ਠੀਕ ਹੈ, ਉਹਦੇ ਕਰਕੇ ਫਿਰ ਆਪਾਂ ਇਹ original ਲੁੱਕ ਹੀ ਇਸ ਤਰ੍ਹਾਂ ਰੱਖਤੀ।
ਹੂੰ okay. ਹੂੰ ਹੂੰ
ਬੋਨਟ ਜ਼ਰੂਰੀ ਸੀ, ਉਹ ਚੇਂਜ ਕਰਤਾ।
ਹੂੰ
ਇਹਦੇ ਵਿੱਚ ਸਿੰਪਲ ਇੰਜਨ ਸੀ, ਇਹ 'ਚ ਵੀ ਇੰਜਨ ਬਲੈਰੋ ਟਰਬੋ ਹੀ ਰੱਖਿਆ ਵਾ।
ਅੱਛਾ, ਇੰਜਨ ਚੇਂਜ ਕਰਤਾ।
ਇੰਜਨ ਚੇਂਜ ਕੀਤਾ, ਇੰਜਨ ਗੇਅਰ ਚੇਂਜ ਹੋ ਗਿਆ, ਬਲੈਰੋ ਟਰਬੋ ਦਾ ਲੱਗ ਗਿਆ।
ਓਕੇ, ਠੀਕ ਹੈ ਜੀ। ਝੋਟਿਆ, ਜਿਵੇਂ ਹੁਣ ਆਪਣੇ ਕੋਲ ਜੀਪਾਂ ਰੈਡੀ ਵੀ ਹੁੰਦੀਆਂ ਨੇ, ਵੀ ਰੈਡੀ ਪਈਆਂ ਹੁੰਦੀਆਂ, ਕਹਿਣ ਦਾ ਮਤਲਬ ਜੇ ਇਨ ਕੇਸ ਕਿਸੇ ਨੂੰ ਡਿਫਰੈਂਟ ਲੁੱਕ ਚਾਹੀਦੀ ਹੈ।
ਹਾਂਜੀ। ਕ ਦੇਖੋ, ਵੈਸੇ ਤਾਂ ਜੀਪ ਤਿਆਰ ਕਰਨ ਵਾਸਤੇ ਲੱਗਦੇ ਆ ਢਾਈ ਤੋਂ ਤਿੰਨ ਮੰਥ, ਤਿੰਨ ਮੰਥ, ਠੀਕ ਹੈ, ਮਤਲਬ ਪ੍ਰੋਪਰ ਫਿਟਿੰਗ।
ਢਾਈ ਤੋਂ ਤਿੰਨ ਮਹੀਨੇ। ਹਾਂ, ਓਕੇ।
ਜੇ ਆਪਾਂ ਜਲਦਬਾਜ਼ੀ ਕਹੀਏ ਵੀ ਮੈਂ ਦੋ ਮਹੀਨਿਆਂ ਦੇ ਵਿੱਚ ਗੱਡੀ ਦੇ ਦਾਂ, ਆਪਾਂ ਨੂੰ ਕੋਈ ਕਾਹਲੀ ਨਹੀਂ ਗੀ।
ਹੂੰ ਹੂੰ
ਉਹਦੇ 'ਚ ਕੀ ਆ, ਦੇਖੋ ਪ੍ਰੋਪਰ ਫਿਟਿੰਗ ਕਰਨੀ ਆ, ਪੇਂਟ ਵਾਲੇ ਨੇ ਟਾਈਮ ਲੈਣਾ, ਡੈਂਟਰ ਨੇ ਟਾਈਮ ਲੈਣਾ ਵਾ, ਠੀਕ ਹੈ, ਇਲੈਕਟ੍ਰੀਸ਼ੀਅਨ ਦਾ, ਪਲੱਸ ਉਸ ਤੋਂ ਬਾਅਦ ਜਦੋਂ ਸਾਡੀ ਫਿਟਿੰਗ ਹੋ ਗਈ ਫਿਰ ਮੈਨੂੰ ਦਸ ਦਿਨ ਮੈਨੂੰ ਵੀ ਚੈੱਕ ਕਰਨ ਨੂੰ ਚਾਹੀਦੇ ਆ।
ਕੱਲੀ ਕੱਲੀ ਚੀਜ਼। ਹੂੰ ਹੂੰ ਹੂੰ
ਜੇ ਹੁਣ ਮੈਂ ਕਹਾਂ ਵੀ ਮੈਂ ਅੱਜ ਅਸੈਂਬਲ ਕੀਤੀ ਹੈ, ਸਵੇਰ ਨੂੰ ਕਸਟਮਰ ਨੂੰ ਕਹਾਂ ਤੁਹਾਡੀ ਗੱਡੀ ਰੈਡੀ ਹੈ ਜੀ ਲੈ ਜਾਓ, ਜਾਂਦੀ ਦਾ ਕੁਛ ਹੋ ਜੇ,
ਹੂੰ ਤੂੰ ਲਿਆ ਕੇ
ਉਹਦੇ ਨਾਲ ਅਗਲੇ ਤੋਂ ਟਾਈਮ ਵੱਧ ਲੈ ਲਈਦਾ ਵੀ ਸਾਡੇ ਕੋਲ ਵੀਹ ਦਿਨ ਟਾਈਮ ਵੱਧ ਲੱਗ।
ਇੰਜਨ ਉਂਜਨ ਫਿੱਟ ਕਰਕੇ, ਮੈਂ ਤੇਰੀਆਂ ਵੀਡੀਓ ਦੇਖੀਆਂ, ਵੈਸੇ ਵੀਰਾਂ ਨੇ ਵੀ ਵੇਖੀਆਂ ਹੋਣੀਆਂ, ਜਿੱਥੇ ਤੂੰ ਕਦੀ ਕੰਧ ਨਾਲ ਲਾ ਲਈ, ਕਦੀ ਖੰਭੇ ਨਾਲ ਲਾ ਲਈ, ਟੈਸਟਿੰਗ ਤੇਰੀ ਬੜੀ ਗੰਦੀ ਏ, ਐਨ ਪੂਰੀ ਨੱਪ ਕੇ।
ਹਾਂਜੀ, ਟੈਸਟਿੰਗ ਓਕੇ ਕਰਕੇ ਦੇਈਦੀ ਹੈ ਵੀ ਅਗਲੇ ਨੂੰ ਇਹ ਨਹੀਂ ਹੋਊਗਾ, ਪੂਰਾ ਐਨ ਤਸੱਲੀ ਕਰਕੇ ਜਦੋਂ ਆਪਣੇ ਮਨ ਦੀ ਸੈਟੀਸਫਾਈ ਹੋ ਗਈ ਵੀ ਹੁਣ ਇਹ ਬਿਲਕੁਲ ਓਕੇ ਆ, ਓਕੇ ਕਰਕੇ।
ਹੂੰ ਵੀ ਗੇਅਰ ਗੂਰ ਐਨ ਕਰਕੇ।
ਅਦਰਵਾਈਜ਼ ਵੈਸੇ ਆਪਾਂ ਜਿਹੜਾ ਪਾਰਟਸ ਲਾਉਂਦੇ ਆ, ਹੁਣ ਇਹਦੇ ਵਿੱਚ ਗੇਅਰ ਫਿੱਟ ਕੀਤਾ ਵਾ, ਸੀਲਡ ਗੇਅਰ ਆ, ਬਿਲਕੁਲ ਖੁੱਲਿਆ ਨਹੀਂ ਹੋਇਆ, ਠੀਕ ਹੈ ਜੀ, ਉਸੀ ਦੀ ਆਪਾਂ ਗਾਰੰਟੀ ਵੀ ਦਊਂ ਵੀ ਜੇ ਖੁੱਲਿਆ ਨਹੀਂ ਤਾਂ ਖੁੱਲਿਆ ਨਹੀਂ, ਤੇ ਨਾ ਇਹ ਖੁੱਲੂਗਾ।
ਹੂੰ ਪੂਰਾ ਸੀ। ਅੱਛਾ, ਗਾਰੰਟੀ ਦੋਗੇ। ਹੂੰ ਹੂੰ।
ਆਪਾਂ ਪਹਿਲਾਂ ਹੀ ਚੈੱਕ ਕਰਕੇ ਦਿੰਦੇ ਆ।
ਉਹਦੇ ਕਿੰਨੇ ਗੇਅਰ ਆ ਵਿੱਲੀ ਦੇ?
ਉਹ ਪੰਜ ਸਪੀਡ ਹੈ, ਜਿਵੇਂ ਬਲੈਰੋ ਐਨਜੀਟੀ ਗੇਅਰ ਆ, ਠੀਕ ਹੈ।
ਹੂੰ,
ਇਹਦੇ ਵਿੱਚ ਬਲੈਰੋ ਕੈਂਪਰ ਚ ਆ ਜਾਂਦਾ ਜਿਹੜਾ ਚਾਰ ਗੇਅਰ, ਚਾਰ ਗੇਅਰ, ਕਿਉਂਕਿ ਇਹ ਚਾਰ ਗੇਅਰਾਂ ਦਾ ਹੀ ਵੈਸੇ ਬਹੁਤ ਆ।
ਚਾਰ ਗੇਅਰ ਤੇ ਸਪੀਡ।
ਇਹ ਅਰਜਨ ਦੇ ਗਾਣੇ ਵਾਲਾ ਕੰਮ ਹੋ ਗਿਆ, ਜੇ ਚਾਰ ਗੇਅਰਾਂ 'ਚ ਹੀ ਸਿਰਾ ਲਾਤਾ, ਪੰਜਵਾਂ ਤਾਂ ਹਜੇ ਲਾਇਆ ਹੀ ਨਹੀਂ।
ਹਾਂ, ਪੰਜਵਾਂ ਤਾਂ ਲਾਇਆ ਹੀ ਨਹੀਂ।
ਤੁਹਾਨੂੰ ਮੈਂ ਟੌਪ ਸਪੀਡ ਵੀ ਦਿਖਾ ਦੂੰ ਇਹਦੀ।
ਨਹੀਂ, ਇਹ ਦੋਨਾਂ ਚੋਂ ਜੇ ਦੌੜ ਮਨਾਪਣੀ ਹੋਵੇ, ਕਿਹੜੀ ਜ਼ਿਆਦਾ ਦੌੜਦੀ ਆ?
I think so same ਪਊਗੀ, ਬਸ ਓਵਰ ਡਰਾਈਵ ਦੇ ਵਿੱਚ ਥੋੜਾ ਜਿਹਾ ਫਰਕ ਇਹ ਪੈਂਦਾ ਵਾ ਵੀ ਜਦੋਂ ਸੌ ਤੇ ਗੱਡੀ ਚਲੀ ਜਾਂਦੀ ਹੈ, ਓਵਰ ਡਰਾਈਵ ਪੰਜਵਾਂ ਗੇਅਰ ਜਿਹੜਾ ਆਪਾਂ ਕਹਿੰਦੇ ਆ, ਉਹਦੇ ਨਾਲ ਥੋੜਾ ਜਿਹਾ ਪਿਕਅਪ ਦਾ ਫਰਕ ਪੈਂਦਾ, ਥੋੜੀ ਨਿਕਲ ਜੂਗੀ।
ਹੂੰ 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 ਪੈਂਦਾ।
ਪਰ ਅਦਰਵਾਈਜ਼ ਜੇ ਕਦੀ ਵੀ ਰਲਣ ਦੇ ਦੂ ਤੋ ਇਹ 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 ਵੀ ਅੱਗ ਦੀ ਲਾਟੀ ਆ।
ਰੱਖ ਦੋ ਇਹਨੂੰ ਥੱਲੇ। ਹੂੰ, ਰਲਣ ਇਹ ਵੀ ਨਹੀਂ ਦਿੰਦੀ, ਇਹ ਵੀ ਨਹੀਂ ਰਲਣ ਦਿੰਦੀ। ਹੈਂ, ਇਹ ਵੇਖੀ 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 ਧਿਆਨ ਨਾਲ। ਭੁੱਲਰ ਸਾਹਿਬ, ਗੱਡੀ ਰੈਡੀ ਹੋ ਗਈ ਤੁਹਾਡੀ। ਇਹ ਇਹ ਕੱਲ ਨੂੰ ਡਿਲੀਵਰੀ ਆ?
ਕੱਲ ਵੀਰ ਦੀ ਡਿਲੀਵਰੀ ਹੈ, ਉਹਨਾਂ ਨੇ ਕੱਲ ਲੈ ਕੇ ਜਾਣਾ। ਆਹ ਦੇਖੋ, ਆਹ ਹੁਣ ਸਾਰੇ ਨਾ ਲੋਗੋ ਇਹ ਬਰਾਸ ਦੇ ਆ ਓਰੀਜਨਲ, ਪਹਿਲਾਂ ਪੇਂਟ ਪੁੰਟ ਕੀਤੇ।
ਅੱਛਾ, ਓਕੇ।
ਇਹਦੀ ਮੈਂ ਵੀਡੀਓ ਵੀ ਪਾਈ ਸੀ, ਇਹ ਬਫ ਆਪ ਕੀਤੇ ਆਪਾਂ, ਪ੍ਰੋਪਰ ਬਫ ਕਰਕੇ ਸਾਫ਼ ਕਰਕੇ ਫਿਰ ਇਹ ਲਗਾਏ ਆ।
ਇਹ ਆਪ ਕੀਤੀ। ਹੂੰ, ਇਹ ਨਾ ਜੀਪ ਜਿਹੜੇ ਵੀਰ ਨੇ ਬਣਾਈ ਆ, ਉਹਨਾਂ ਦੀ ਮੈਂ ਥਿੰਕਿੰਗ ਸੋਚ ਗਿਆ, ਉਹ ਬਹੁਤ ਪੁਰਾਣੀ ਜੀਪ ਚਲਾਉਂਦੇ ਆ, ਕਿਉਂਕਿ ਆਪਣੇ ਕੋਲੇ ਵੀ ਜੀਪ ਰਹੀ ਆ। ਆਹ ਚੀਜ਼ਾਂ ਉਦੋਂ ਆਪਾਂ ਲਵਾਉਂਦੇ ਹੁੰਦੇ ਸੀ,
ਹਾਂਜੀ, ਹੁਣ ਇਹ ਤੁਹਾਨੂੰ ਅੱਜ ਦੇ ਟਾਈਮ 'ਚ ਇਹ ਨਹੀਂ ਚੀਜ਼ ਮਿਲੂਗੀ, ਹੁਣ ਨਹੀਂ ਮਿਲਦੀ।
ਹੁਣ ਨਹੀਂ।
ਹੁਣ ਤਾਂ ਲੋਗੋ ਕਟਿੰਗ ਕਰਾਉਂਦੇ ਆ ਅਗਲਾ ਪਲਾਸਟਿਕ ਦਾ ਉਹ, ਹੁਣ ਇਹਦੇ 'ਚ ਲੋਗੋ ਲਾਇਆ ਵਾ।
ਮੈਨੂੰ ਪਤਾ ਮੈਂ। ਹਾਂ ਹਾਂ
ਆਮ ਤੁਸੀਂ ਦੇਖਿਓ ਐਡਾ ਸਾਈਜ਼ ਦਾ ਕੋਈ ਨਹੀਂ ਲਾਇਆ, ਵੱਡਾ ਸਾਰਾ ਲਾ ਦਿੰਦੇ ਆ।
ਹੂੰ, ਇਹ ਨਵਾਂ
ਪ੍ਰੋਪਰ ਜਿਹੜੀ ਫਿਟਮੈਂਟ ਚੀਜ਼ ਸੋਹਣੀ ਲੱਗੇ ਨਾ, ਇਹ ਜਾਲੀ ਨੂੰ ਕਵਰ ਆ ਨਾ ਉੱਪਰ ਆ,
ਤੂੰ ਪਹਿਲਾਂ। ਹਾਂ, ਰੇਡੀਏਟਰ ਇਹਨੂੰ ਵੀ ਨਵਾਂ।
ਇਹਨੂੰ ਵੀ ਬ੍ਰੈਂਡ ਨਿਊ।
ਆ ਜਾ ਵੀ ਸ਼ੇਰਾ। ਛੱਤ ਛੁੱਤ ਮੈਂ ਤੈਨੂੰ ਦੱਸੀ ਨਾ, ਬਾਈ ਨੇ ਨਾ ਪੁਰਾਣੀ ਜੀਪ ਚਲਾਉਂਦਾ, ਜਿਹੜੇ ਵੀਰ ਨੇ ਤਿਆਰ ਕਰਾਈ, ਮੈਂ ਤਾਂ ਵੇਖਿਆ ਨਹੀਂ।
ਹੁਣ ਸਾਰੀ ਅੰਦਰੋਂ ਵੀ ਡੈਂਪਿੰਗ ਉਸ ਤਰ੍ਹਾਂ ਹੀ ਹੋਈ ਹੋਈ ਹੈ,
ਹੂੰ, ਸਾਊਂਡ ਪ੍ਰੂਫ ਆ
ਸਾਊਂਡ ਪ੍ਰੂਫ।
ਪੂਰੀ ਗੱਲਬਾਤ।
ਇਹਦੇ ਮੀਟਰ ਵੀ ਆਪਾਂ ਗੋਲਡਨ ਉਹ ਲਾਏ ਆ,
ਓਕੇ, ਤੈਨੂੰ ਦੱਸੀ ਨਾ, ਇਹ ਤਾਂ ਯਾਰ ਸਾਡਾ ਪੁਲਿਸ ਵਾਲਾ ਭਰਾ ਹੈ, ਤੇ ਫਿਰ ਉਹਦੇ ਦਿਲ 'ਚ ਆਹ ਚੀਜ਼ ਤਾਂ ਜਾਣੀ ਨਹੀਂ ਕਿ ਆਪ ਲਾਈ ਹੋ, ਆਪ ਲਾਈ ਹੈ।
ਇਹ ਆਪ ਲਾਈ ਆ। ਇਹਦੇ ਚ ਕੁਝ ਚੀਜ਼ਾਂ ਮੈਂ ਤੁਹਾਨੂੰ ਦਿਖਾਣਾ ਵਾ ਵੀ ਉਹਨਾਂ ਨੇ ਕਿਹਾ ਸੀ,
ਹਾਂ,
ਜਿਸ ਤਰ੍ਹਾਂ ਪਹਿਲਾਂ ਤਾਂ ਬਲੈਂਕਰ ਲਾਈਟ ਉੱਪਰ,
ਅੱਛਾ, ਇਹ ਉਹਨਾਂ ਨੇ ਕਿਹਾ।
ਇਹ ਉਹਨਾਂ ਨੇ ਕਿਹਾ ਸੀ,
ਹਾਈ ਤੇਰਾ ਹੀ ਰਾਤ ਨੂੰ ਪੂਰੀ ਗੱਲਬਾਤ ਬਣਾਉਂਦੀ ਹੋਣੀ, ਐ ਤਾਂ ਪਤਾ ਨਹੀਂ ਲੱਗਦਾ ਵੀ ਐ ਲੱਗਦਾ।
ਜਿਸ ਤਰ੍ਹਾਂ ਰਾਤ ਨੂੰ ਜੋ ਪੂਰੀ ਪੂਰੀ ਗੱਲਬਾਤ। ਹਾਂਜੀ, ਹੁਣ ਦੇਖੋ ਚਾਰੇ ਚੱਕਿਆਂ ਦੇ ਵਿੱਚ ਲਾਈਟਾਂ ਲੂਟਾਂ ਪ੍ਰੋਪਰ, ਥੋੜੀ ਲੁੱਕ ਸੋਹਣੀ ਲੱਗਦੀ ਆ।
ਹਾਂ, ਟਾਇਰਾਂ 'ਚ ਲਾਈਟਾਂ, ਚਾਰੇ ਟਾਇਰਾਂ 'ਚ ਲਾਈਟਾਂ ਹੈਗੀਆਂ।
ਹਾਂਜੀ,
ਬੱਲੇ ਤੇਰੇ ਜੱਟਾ। ਅੰਦਰੋਂ ਰਸਟ ਕੋਟਿੰਗ ਕੀਤੀ ਆ।
ਰਸਟ ਕੋਟਿੰਗ ਪ੍ਰੋਪਰ ਆ, ਦੇਖ ਲਓ, ਲਾਈਟ ਮਾਰੋ, ਦੇਖੋ ਸਾਰੀ ਹੋਈ ਹੋਈ, ਕੋਈ ਪਾਰਟਸ ਕੋਈ ਪੀਸ ਨਹੀਂ ਰਹਿੰਦਾ ਜਿਹੜਾ ਰਸਟ ਨਾ ਹੋਇਆ ਹੋਵੇ।
ਹੂੰ, ਇਹਦੇ ਨਾਲ ਯਾਰ ਉਹ ਜਾ।
ਇਹਦੇ ਨਾਲ ਕੋਟਿੰਗ ਨਾ ਬਹੁਤ ਬੈਸਟ ਹੈ ਜੀ।
ਹੂੰ, ਬਹੁਤ ਫਾਇਦਾ। ਆਪਾਂ ਆਪਣੇ ਵਾਲੀ ਬਲੈਰੋ ਕਰਨੀ ਕਿਸੇ ਦਿਨ,
ਕਰ ਦਿਆਂਗੇ, ਮੈਂ ਆਪਣੀ ਖੁਦ ਕੀਤੀ ਆ ਉਹਦੀ ਬਲੈਰੋ ਦਾ ਫੁੱਲ।
ਉਹਦਾ ਬਹੁਤ ਫਾਇਦਾ।
ਮੇਰੀ ਨਾ ਅਸਲ ਥੋੜਾ ਥੋੜਾ ਵਾਈਟ ਕਲਰ ਆ, ਜੰਗ ਪੈਣਾ ਸ਼ੁਰੂ ਹੋ ਜਾਂਦਾ।
ਹੂੰ, ਆਪਾਂ ਨਾ, ਹਾਂ ਹਾਂ
ਮੈਂ ਸਾਰੀ ਮੈਟਿੰਗ ਖੋਲ ਕੇ, ਮੇਰੇ ਕੋਲ ਵੀਡੀਓ ਤੁਹਾਨੂੰ ਮੈਂ ਦਿਖਾਊਂਗਾ, ਪ੍ਰੋਪਰ ਉਹਨੂੰ ਰਸਟ ਪ੍ਰੂਫ ਕੋਟਿੰਗ ਕਰਾ ਕੇ ਫਿਰ ਨਿਊ ਫਿਟਿੰਗ ਕੀਤੀ ਆ।
ਹਾਂ, ਵੀ ਆਪਾਂ ਥੱਲਿਓਂ ਵੀ, ਬਾਡੀ ਥੱਲਿਓਂ ਵੀ, ਅੰਦਰੋਂ ਵੀ ਕਰਨੀ।
ਅੰਦਰੋਂ ਵੀ ਸਾਰੀ ਗੱਡੀ ਪੱਟਣੀ ਪੈਂਦੀ ਆ, ਦੋ ਦਿਨ ਲੱਗ ਜਾਂਦੇ ਆ, ਬਟ ਉਹਦੇ ਨਾਲ ਬੈਸਟ ਆ।
ਹਾਂ, ਕਿਉਂਕਿ ਇਹਦੇ ਨਾਲ ਲਾਈਫ ਵੱਧਦੀ ਆ। ਹੂੰ, ਲਾਈਫ ਵੱਧ ਜਾਂਦੀ।
ਇਹਨੂੰ ਆਪਾਂ ਜੋ ਟੋਟਲ ਸਮਾਨ ਆ ਉਹ original ਲੁੱਕ ਹੀ ਰੱਖਿਆ। ਜਿਸ ਤਰ੍ਹਾਂ ਹੁਣ ਦੇਖੋ can ਸਟੈਂਡ ਆਉਂਦਾ ਸੀ,
ਹੂੰ, ਇਹ ਆਉਂਦੇ ਹੁੰਦੇ ਸੀ, ਇਦਾਂ ਹੀ ਆਉਂਦੀ ਹੁੰਦੀ ਸੀ।
ਇਹ ਆਉਂਦੇ ਹੁੰਦੇ ਸੀਗੇ ਆਰਮੀ ਦੇ, ਆਰਮੀ ਵਹੀਕਲ ਜਿਸ ਤਰ੍ਹਾਂ ਵੀ ਆਉਂਦੇ ਸੀ ਇਸ ਤਰ੍ਹਾਂ ਹੀ ਆਉਂਦੇ ਸੀ ਸਾਰੇ।
ਆਹ ਸ਼ੀਸ਼ੇ ਵੀ ਇਦਾਂ ਹੀ, ਇਸ ਤਰ੍ਹਾਂ ਹੀ।
ਤੇ ਇਹ ਬੰਦ ਵੀ ਹੋ ਜੂ?
ਹਾਂਜੀ, ਇਹ ਬੰਦ ਹੋ ਜਾਂਦਾ। ਇਹ ਟੇਪ ਵਾਲਾ ਹੁੰਦਾ, ਇੱਥੋਂ ਖੋਲੋ ਤੇ ਇੱਥੇ ਲਾ ਦਿਓ।
ਵੈਰੀ
ਆ ਵੀ ਚੱਕਦੇ ਹੋ ਜਾਂਦੇ ਪੀਸ, ਮਤਲਬ ਪ੍ਰੋਪਰ ਜੇ ਤੁਸੀਂ ਉੱਪਰ ਉੱਪਰ ਛੱਤ ਰੱਖਣੀ ਆ, ਉੱਪਰ ਰਹਿ ਜਾਊਗੀ।
ਹਾਂ, ਉਹ ਵੀ ਹੋ ਜੂ।
ਹਾਂ, ਵੀ ਜੇ ਬੰਦ ਕਰਨੀ ਹੈ ਬੰਦ ਵੀ ਹੋ ਜਾਂਦੀ ਆ।
ਹਾਂ, ਇਹ ਤਾਂ ਯਾਰ ਸ਼ਾਮ ਨੂੰ ਖੇਤ ਬੰਨੇ ਜਾਣਾ ਨਾ, ਬੜੀ ਸਿਰਾ ਚੀਜ਼ ਆ, ਬੜੀ ਸਿਰਾ ਆ।
ਹਾਂਜੀ,
ਤਾਂ ਵੀਰ ਨੇ ਮਗਰ ਸੀਟ ਵੀ ਲਵਾਈ ਆ, ਤਾਂ ਬਾਹਲਾ ਕੰਫਰਟ ਵਾਲਾ।
ਹੁਣ ਤੁਸੀਂ ਉਹਦੀ ਵੀ ਆਵਾਜ਼ ਦੇਖੀ ਹੈ, ਇਹਦੀ ਵੀ ਆਵਾਜ਼ ਚੈੱਕ ਕਰ ਲਓ। ਕਰ ਲਓ ਸਟਾਰਟ,
ਹਾਂ, ਕਰੋ ਸਟਾਰਟ ਇਹਨੂੰ, ਧਿਆਨ ਨਾਲ ਇਹਦਾ ਵੀ।
ਦੇਖਿਓ ਤਾਂ ਸੀਟੀ ਇਹਦੀ।
ਬੱਲੇ ਤੇਰੇ ਜੱਟਾ, ਮਾਰੀ ਰੇਸ।
ਨਾਲੇ ਇੱਕ ਹੋਰ ਵੀ ਚੈਲੰਜ ਆ, ਇਹ ਨਹੀਂ ਕੋਈ ਕਹਿ ਸਕਦਾ ਵੀ ਸਲੈਂਸਰ ਦੇ ਵਿੱਚ ਆਪਾਂ ਸੀਟੀ ਫਿੱਟ ਕੀਤੀ ਹੈ ਐਕਸਟਰਾ ਆਰਡੀਨਰੀ।
ਹੂੰ,
ਓਰੀਜਨਲ ਟਰਬੋ ਤੋਂ ਜੋ ਪੈਸਾ ਲਾਊਗੀ ਉਹੀ ਆਉਂਦੀ ਆ।
ਅੱਛਾ ਅੱਛਾ, ਸੀਟੀ ਨਹੀਂ ਲਾਈ। ਇਹਦਾ ਪਟਾਕੇ ਮਾਰਦੀ ਯਾਰ, ਇਹਦਾ ਪੈਰ ਕੱਢਦੇ ਹੁੰਦੇ ਆ, ਮਾਰਦੀ ਸੁਣੀ ਕਦੇ?
ਇਹ ਪਟਾਕਾ ਟਾਈਪ ਮਾਰੀ, ਇਹ ਥੋੜੀ ਜਿਹੀ ਪਟਾਕੇ ਟਾਈਪ ਤਾਂ ਰੱਖੀ ਆ ਵੀ ਇਹਦੀ ਸਲੈਂਸਰ ਹੀ ਆਪਾਂ ਇਸ ਹਿਸਾਬ ਨਾਲ ਰੱਖਿਆ।
ਹੂੰ,
ਥੋੜੀ ਜਿਹੀ ਰਿਟਾਇਰਮੈਂਟ ਤਾਂ ਰੱਖੀ ਆ ਵੀ ਪਟਾਕਾ ਮਾੜਾ ਜਿਹਾ ਦਿਖਾਵੇ, ਕਰੰਟ ਦਿਖਾਵੇ।
ਜੀਪ ਵੀ ਫੈਰ ਮਾਰਦੀ। ਹਾਂ, ਕਰੰਟ ਕਰ ਦੋ ਬੰਦ।
ਬਾਕੀ ਬੈਕ ਤੇ ਲਾਈਟ ਬ੍ਰੇਕਾਂ ਹਿਸਾਬ ਨਾਲ ਲਾਈ ਆ, ਉਹ ਉਸ ਤਰ੍ਹਾਂ ਚੇਂਜ ਹੁੰਦੀ ਆ।
ਅੱਛਾ,
ਨਹੀਂ ਮਾਰੀ ਬ੍ਰੇਕ ਨੱਪੀ ਉਹਦੇ।
ਬ੍ਰੇਕ ਨੱਪੀ ਵੀਰ, ਨੰਬਰ ਪਲੇਟ ਓਰੀਜਨਲ ਆ ਗਈ ਦੀ।
ਚੱਲ ਚੱਲ,
ਹੈ ਤੇਰਾ ਏ, ਸਾਡੇ ਕੋਲ ਜਗ੍ਹਾ ਦੀ ਕਮੀ।
ਮੁਲਾਜ਼ਮ ਬੰਦੇ ਦੀ ਪੂਰੀ ਫੀਲਿੰਗ ਆਊਗੀ।
ਮੈਂ ਕਹਿੰਦਾ ਇੱਕ ਤਾਂ ਬਾਈ ਹੈ ਸਾਡਾ ਪੁਲਿਸ 'ਚ ਹੈਂ, ਤੇ ਉੱਤੋਂ ਜੀਪ ਜਮਾ ਹੋਈ, ਪੂਰੀ ਐਂਡ ਗੱਲਬਾਤ ਆ ਬਾਈ।
ਬੰਦ ਕਰ ਦਿਓ ਗੱਡੀ, ਆਫ ਕਰ ਦਿਓ। ਹਾਂਜੀ
ਮੁਬਾਰਕਾਂ ਤੈਨੂੰ ਬਹੁਤ ਬਹੁਤ, ਜਿਹੜੇ ਵੀਰ ਕੋਲੇ ਵੀ ਇਹ ਜਾਣੀ ਆ।
ਹਾਂਜੀ, ਮੈਟਿੰਗ ਵਗੈਰਾ ਡਬਲ ਸਾਰੀ।
ਬੜੀ ਸੋਹਣੀ, ਬਹੁਤ ਸੋਹਣੀ ਤਿਆਰ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਨਾ। ਆਹ ਤਾਂ ਬਾਈ ਨੇ ਆਹ ਚੀਜ਼ਾਂ ਆ ਆਪਣੇ ਜੱਸੀ ਤੂੰ ਆਪ ਲਾਈਆਂ ਕਿ ਆ ਵੀ ਬਾਈ ਨੇ ਕਿਹਾ ਸੀ? ਆ ਆਪ ਆਪ ਇਹ ਸਭ ਨੂੰ।
ਨਹੀਂ, ਇਹ ਆਪਾਂ ਲਾਏ ਆ ਜੀ। ਹਾਂਜੀ, ਕਿਉਂਕਿ ਇਹ ਨਾ ਵੈਸੇ ਹੁਣ ਸਿੰਪਲ ਵੀ ਲੱਗਦੀਆਂ ਵਾ ਜਿਸ ਤਰ੍ਹਾਂ ਉਹ ਗੱਡੀ ਤੇ ਲਾਈਆਂ, ਪਰ ਇਹ ਬਰਾਸ ਦੀ ਲੁੱਕ ਕਰਕੇ ਥੋੜ੍ਹੀਆਂ ਜਿਹੀਆਂ ਕੰਬਾਈਨ ਇਹਨੂੰ ਕਰਨ ਵਾਸਤੇ ਇਹ ਆਪਾਂ ਆਹ ਲਾਈਆਂ
ਹੂੰ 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 ਹੂੰ
ਵੀ ਤਾਂ ਕਿ ਉਹਦੀ ਲੁੱਕ ਇਹਦੇ ਨਾਲ ਬਰਾਬਰ ਆਵੇ।
ਆਹ ਬਲੈਕ ਆਊਟ ਦਾ ਮਤਲਬ ਵੀ ਜੇ ਕਿਤੇ ਬਲੈਕ ਆਊਟ ਹੋ ਜੇ।
ਬਲੈਕ ਆਊਟ ਅਸਲ ਅਸਲ ਜਿਵੇਂ ਬਲੈਕ ਆਊਟ ਆ ਪਿੱਛੇ ਲਾਕਡਾਊਨ ਹੋਇਆ ਸੀ, ਉਹੀ ਕੰਮ ਆ ਗਿਆ।
ਹਾਂ ਹਾਂ,
ਇਹਦੇ ਵਿੱਚ ਮੱਧਮ ਲਾਈਟਾਂ ਜਗਦੀਆਂ, ਬਰੀਕ ਛੋਟੀਆਂ, ਚਾਨਣ ਹੈਗਾ ਵਾ
ਬਰੀਕ ਚਾਨਣ ਹੈਗਾ। ਇਹ ਆ ਜਗ ਪਈਆਂ ਵੱਡੀਆਂ।
ਬਾ ਉਹਨਾਂ ਦੇ ਨਾਲ ਹੀ ਇਸ ਤਰ੍ਹਾਂ ਜਿਵੇਂ ਛੋਟੀਆਂ ਛੋਟੀਆਂ ਆ ਵਾ। ਆਹ ਦੇਖੋ, ਇਹ ਪਤਾ ਕਿਉਂ ਨਹੀਂ ਫਰੰਟ ਤੇ ਕੀਤੀਆਂ?
ਹਾਂ, ਅੱਛਾ, ਹਾਂ,
ਫਰੰਟ ਤੇ ਜੇ ਕਰਦੇ ਆ ਫਿਰ ਉਹ ਜ਼ਿਆਦਾ ਹੀ ਹੋ ਜਾਂਦਾ ਵਾ, ਕੋਈ ਵਾਈਟਨੈਸ ਵਾਲੀ ਆ ਜਾਂਦੀ ਆ।
ਹੂੰ ਹੂੰ
ਆਹ ਸਿਰਫ ਇੱਥੇ ਚੱਲਦੀ ਕੀਤੀ ਆਪਾਂ।
ਬੜੀ ਘੈਂਟ ਚੀਜ਼ ਆ ਯਾਰ ਇਹ, ਬਲੈਕ ਆਊਟ ਵੇਲੇ ਕੰਮ ਆਉਣੀ ਹੈ।
ਹਾਂਜੀ, ਹਲੇ ਵੀਰ ਦਾ ਹੂਟਰ ਵੀ ਲਾਇਆ ਥੱਲੇ ਇੱਕ, ਉਹ ਆਪਾਂ ਨਹੀਂ ਵਜਾਣਾ।
ਚਲੋ ਵਾਹਿਗੁਰੂ ਬਲੈਕ ਆਊਟ ਦਾ ਕਰਾਵੇ ਨਾ ਨਾ ਵੀ ਨਾ। ਇਹ ਸਾਡੇ ਮੁਲਾਜ਼ਮਾਂ ਦੀ ਚੁਆਇਸ ਹੈ, ਇਹ ਉਹ ਹੀ ਮਾਰ ਸਕਦੇ ਆ, ਸਾਡੇ ਕੋਲ ਕੋਈ ਅਧਿਕਾਰ ਨਹੀਂ।
ਹਾਂਜੀ, ਇਹ ਉਹੀ ਮਾਰ ਸਕਦੇ ਆ। ਨਾ ਜੀ ਨਾ।
ਆਹ ਲਾਈਟਾਂ ਉਹਦੇ ਵੀ ਇਹ ਸੇਮ ਹੀ ਲਾਈਆਂ ਦੋਵਾਂ ਦੇ।
ਹਾਂਜੀ, ਲਾਈਟਾਂ ਸੇਮ ਲਾਈਆਂ।
ਇਹ ਕਿਹੜੀ ਕੰਪਨੀ ਦੀਆਂ?
ਇਹ ਵੀਰੇ ਆਮ ਆਉਂਦੀਆਂ ਨਾਰਮਲੀ।
ਨਾਰਮਲੀ ਲੋਕੋ ਬੜੀ ਘੈਂਟ ਆ।
ਹਾਂਜੀ, ਜਿਸ ਤਰ੍ਹਾਂ ਇਹ ਮਤਲਬ ਆਮ ਪੱਤੀ ਟਾਈਪ ਆਉਂਦੀ ਆ, ਆਹ ਬਾਹਰ ਬਣਵਾਉਣਾ ਪੈਂਦਾ ਵਾ, ਆਹ ਇਹਦੀ ਲੁੱਕ ਚੇਂਜ ਕਰਾਉਣੀ ਪੈਂਦੀ ਆ।
ਅੱਛਾ, ਮੈਂ ਵੀ ਕਿਹਾ
ਪਹਿਲਾਂ ਇਹ ਮਤਲਬ ਰਾਊਂਡ ਸ਼ੇਪ ਹੀ ਆਉਂਦੀ ਹੈ ਗੋਲ, ਫਿਰ ਉਹਦੇ ਤੇ ਆਹ ਚੀਜ਼ ਰਾਊਂਡ ਕਰਵਾਈ ਦੀ ਆਪਾਂ, ਠੀਕ ਹੈ।
ਹੂੰ
ਇਹਦੇ ਵਿੱਚ ਐਲ ਈ ਡੀ ਲਾਈਟ ਫਿੱਟ ਕੀਤੀ ਆ ਵਿਦ ਇੰਡੀਕੇਟਰ।
ਤੇਰਾ ਖਤਰਨਾਕ ਕੰਮ ਨਾ, ਤੇਰੀ ਕਲਾਕਾਰੀ ਹਰੇਕ ਜਗ੍ਹਾ ਤੇ ਆ ਜਾਂਦੀ।
ਵੈਰੀ ਗੁੱਡ,
ਕਿਉਂਕਿ ਇਹਨੂੰ ਐਲ ਈ ਡੀ ਵਗੈਰਾ।
ਬਹੁਤ ਸੋਹਣੀ ਹੈ। ਬਾਹਠ ਤਿਹੱਤਰ ਸੰਤਾਲੀ ਸੰਤਾਲੀ ਜੀਰੇ ਦਾ ਹਨਾ।
ਹਾਂਜੀ,
ਇਹ ਵੀਰ ਕਿੱਥੋਂ ਦਾ ਹੈ?
ਤਰਨ ਤਾਰਨ ਦੇ।
ਓਕੇ, ਭਾਊ, ਮੈਂ ਵੀ ਭਾਊ ਆ।
ਹਾਂਜੀ,
ਇਹਦੇ ਅੱਗੇ ਆ ਗਿਆ ਸਿੱਧਾ ਜੀਪ। ਯਾਰ ਆ ਜੀਪ ਦੀ ਕਟਿੰਗ ਆਇਆ ਹੁੰਦੀ ਕਿ ਆ ਚੀਜ਼ ਬਣੀ ਬਣਾਈ ਮਿਲਦੀ ਆ?
ਇਹ ਮਿਲਦੀ ਹੈ ਜੀ, ਇਹ ਜਾਲੀ ਇਸ ਤਰ੍ਹਾਂ ਹੁੰਦੀ ਆ।
ਅੱਛਾ, ਅਗਲਾ ਮੂੰਹ ਮਿਲ ਜਾਂਦਾ।
ਹਾਂਜੀ, ਕਈਆਂ ਨੇ ਜੀਪ ਦੀ ਬੈਜਿੰਗ ਇਹ ਭਾਲਦੇ ਆ, ਉਹ ਆਹ ਵੀ ਲੱਗ ਜਾਂਦੀ ਆ।
ਹੂੰ
ਮਤਲਬ ਚੁਆਇਸ ਅਕੋਰਡਿੰਗ ਜੇ ਕੁਝ ਚੇਂਜ ਕਰਨਾ ਵਾ, ਉਹ ਐਨੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਲੱਗੂਗਾ ਲੱਗੂਗਾ।
ਹੂੰ ਉਹ ਲੱਗੂਗਾ। ਇਹਨਾਂ ਦੋਵਾਂ ਚੋਂ ਆਪਾਂ ਇੱਕ ਚਲਾ ਕੇ ਦਿਖਾਈਏ, ਕਿਹੜੀ ਚਲਾਈਏ?
ਹਾਂਜੀ,
ਆਹ ਤਾਂ ਆਪਾਂ ਚਲਾਈ ਆ ਯਾਰ, ਉਹ ਚਲਾਈਏ।
ਤੁਸੀਂ ਦੱਸੋ ਕਿਹੜੀ ਤੁਹਾਨੂੰ ਅੱਜ ਸੀ ਜੇ ਥ੍ਰੀ ਵੀ original ਦਿਖਾਉਂਦੇ ਆ।
ਚੱਲ ਆਹ ਚਲਾਉਣੀ ਆ। ਹੁਣ ਮਾਈਕ ਦੇ ਦੇ ਤੂੰ, ਕਿ ਬੋਲੇਗਾ? ਚੱਲ ਤੂੰ ਵਿੱਚ ਫਿਰ ਚਲਾ
ਬਸ ਬੋਲਣ ਦਾ ਕੀ ਆ, ਤੁਹਾਨੂੰ ਟੈਸਟ ਅੱਜ ਤੁਹਾਨੂੰ ਚੈਕਿੰਗ ਦਿਖਾ ਦਿੰਦੇ ਆ ਫਿਰ, ਜਿਸ ਤਰ੍ਹਾਂ ਅੱਗੇ ਆਪਾਂ ਕੀਤੀ ਸੀ।
ਦਿਖਾ।
ਇਹਨੂੰ ਦੇਖੋ, ਹੁਣ ਆਪਾਂ ਨਾਰਮਲ ਸੈਮੀ ਪਾਵਰ ਲੱਗਿਆ ਵਾ, ਪਰ ਮੁੜਨ ਦੇ ਵਿੱਚ ਇਹ ਵੀ ਪੂਰਾ ਕੰਫਰਟੇਬਲ ਉਸ ਤਰ੍ਹਾਂ ਪਾਵਰ ਵਰਗਾ।
ਹਾਂ ਹੂੰ ਤੇਰਾ ਭਲਾ ਹੋਇਆ ਤੇਰਾ। ਮੈਂ ਉਹੀ ਗੱਲ ਕਹੀ ਨਾ, ਇਹਦੀ ਟੈਸਟ ਡਰਾਈਵ ਬਹੁਤ ਗੰਦੀ ਆ। ਪਾਸੇ ਹੋ ਜਾ। ਹੈ ਤੇਰਾ ਏਦੋਂ ਤੇ ਟੈਸਟਿੰਗ ਕੀ ਹੋ ਜਾਣੀ ਹੈ ਨਾ, ਜਮਾ ਓਕੇ ਆ ਨਾ। ਬ੍ਰੇਕ ਬਰੂਕ ਐ ਯਾਰ, ਟਾਇਰਾਂ ਦੀ ਗੁੱਡੀ ਕਿੱਡੀ ਆ, ਤਾਂ ਵੀ ਘੁਮਾ ਦਿੰਦੀ ਯਾਰ, ਹਨਾ।
ਇਹਦੇ ਤਸੱਲੀ ਨਹੀਂ, ਐਲਾ ਕਹਿੰਦਾ ਏਡੇ ਟਾਇਰ ਪਾ ਲਏ ਫਿਰ ਕੋਈ ਇਸ ਤਰ੍ਹਾਂ ਨਹੀਂ ਵੀ ਨਾਰਮਲ
ਹਾਂ, ਮੈਂ ਤਾਂ ਪਹਿਲਾਂ ਦੱਸ ਕੇ ਮੈਂ ਇਹਦੀ ਟੈਸਟਿੰਗ ਬਹੁਤ ਗੰਦੀ ਆ। ਜੇ ਨਹੀਂ ਇਹਨੇ ਟੈਸਟ ਕਰ ਲਈ ਸਮਝੋ ਪਾਸ ਆ।
ਟੈਸਟਿੰਗ ਤੁਹਾਨੂੰ ਓਕੇ, ਤੁਹਾਨੂੰ ਉੱਥੇ ਤਸੱਲੀ ਕਰਕੇ ਤੋਰੂੰਗਾ ਵੀ ਕੋਈ ਦਿੱਕਤ ਪਰੇਸ਼ਾਨੀ ਹੋਊਗੀ ਨਹੀਂ।
ਹੂੰ ਨਹੀਂ ਓਕੇ ਆ ਜਸੀ, ਮੈਨੂੰ ਤਾਂ ਯਕੀਨ ਆ।
ਹਾਂਜੀ,
ਗੱਲ ਫੇਰ ਉੱਥੇ ਆ ਜਾਂਦੀ ਆ ਵੀ ਪਤਾ ਆ ਆਪਾਂ ਨੂੰ ਤਾਂ, ਤੇ ਸਾਨੂੰ ਹੁਣ ਦਿਆ ਜੇ ਆ ਗਿਆ।
ਹੂੰ ਹੈ ਦੂਸਰੀ ਦਾ ਵੀ ਇਹੀ ਹਾਲ ਆ, ਦੂਸਰੀ ਵੀ, ਪਰ ਇਹ ਆਪਾਂ ਚੈੱਕ ਕਰਕੇ ਦਿਖਾਈ ਹੋਈ ਆ।
ਇਹ ਵੀ ਨਹੀਂ ਨਹੀਂ ਆਪਾਂ ਪਹਿਲਾਂ ਕੀਤੀ ਨਾ
ਹਾਂਜੀ, ਇਹਦਾ ਸਾਰਾ ਆਪਾਂ ਟੈਸਟਿੰਗ ਕਰਾਈ ਹੋਈ ਆ।
ਇਹ ਇਹ ਇਹਨੂੰ ਟੈਸਟਿੰਗ ਕਰਨ ਲੱਗੇ ਲੱਤਾਂ ਚਕਾਈਆਂ ਸੀ ਟੇਢੀਆਂ, ਬਾਹਰ ਡਿੱਗ ਪੈਣ ਲੱਗਾ ਹੈ ਨਾ ਬਹੁਤ ਜ਼ਿਆਦਾ ਬਹੁਤ।
ਦੇਖ ਲਓ, ਦੁਬਾਰਾ ਦੇਖਣੀ ਆ ਤਾਂ ਫਿਰ ਇੱਕ ਵਾਰ ਦਿਖਾ ਦਿੰਦਾ।
ਨਹੀਂ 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 ਉਹ ਜਦੋਂ ਆਪਾਂ ਪਿਛਲੀ ਚੀਜ਼ ਵੱਡੇ ਟਾਇਰਾਂ ਵਾਲੀ ਚੈੱਕ ਕੀਤੀ, ਉਦੋਂ ਵੀ ਨੀ ਮੈਂ ਨਾਲ ਬੈਠਾ, ਅੱਜ ਵੀ ਨਹੀਂ ਬੈਠਾ, ਪਹਿਲੀ ਵਾਰੀ ਬਹਿ ਗਿਆ ਇਹ।
ਪਿਛਲੀ ਜੀਪ 'ਚ ਕੀਤੀ ਸੀ ਪਹਿਲੀ ਵਾਰ ਤਾਂ ਫਿਰ ਆਉ ਨਾ ਬੰਦੇ ਨੂੰ ਹੌਸਲਾ ਸੀਗਾ ਵੀ ਹੁਣ ਪਹਿਲੀ ਵਾਰ ਪਤਾ ਨਹੀਂ ਸੀ ਵੀ ਹੋਣਾ ਕੀ ਆ।
ਮੈਨੂੰ ਪਤਾ ਨਹੀਂ ਵੀ ਤੂੰ ਕੀ ਕੋ ਕਰੇਗਾ, ਪਰ ਮੈਨੂੰ ਜਦੋਂ ਲੱਗ ਗਿਆ ਪਤਾ, ਉਦੋਂ ਬਾਅਦ ਅਸੀਂ ਬੱਸ ਕੀਤੀ। ਲਓ ਜੀ ਦਰਸ਼ਕ ਵੀਰੋ, ਵੀਰ ਦਾ ਝੋਟਾ ਵੀ ਦੱਸਿਓ ਕਿਵੇਂ ਦਾ ਲੱਗਾ। ਤੇ ਜੀਪਾਂ, ਸੌਰੀ ਕੜਾ ਵੱਜ ਗਿਆ ਐਡੀ ਚੀਜ਼ ਨੂੰ ਯਾਰ।
ਨਾ ਕੋਈ
ਐ ਬੱਲੇ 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 ਬੱਲੇ, ਆ ਚੱਕ ਦੋਵੇਂ ਇਕੱਠੀਆਂ, ਝੋਟਾ ਤੇ ਜੀਪ, ਉਧਰੋਂ ਉਹ ਜੀਪ ਸਾਡੇ ਵੀਰ ਦੀ। ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਹਿਸਾਬ ਕਿਤਾਬ। ਮੈਨੂੰ ਬਹੁਤ ਸੋਹਣੀਆਂ ਲੱਗੀਆਂ ਤਿੰਨੇ ਚੀਜ਼ਾਂ ਹੀ, ਕਿਉਂਕਿ ਚੀਜ਼ ਤਿਆਰ ਹੁੰਦੀ ਹੈ ਸ਼ੌਂਕ ਨਾਲ, ਉਹਦਾ ਇਹਨੂੰ ਇੰਟਰਸਟ ਆ ਕਲਾਕਾਰੀ ਕਰਨ ਦਾ ਨਾ, ਇਹਨੂੰ ਇੰਟਰਸਟ ਆ। ਜਿਵੇਂ ਹੁਣ ਆਹ ਮੋਟਰਸਾਈਕਲ ਆ, ਕਿੱਡਾ ਮੋਟਰਸਾਈਕਲ ਆ, ਇਹਦੇ ਤੇ ਵੀ ਇਹਨੇ ਕਲਾਕਾਰੀ ਕੀਤੀ ਆਪਦੀ, ਹਨਾ, ਵੀ ਇਹਨੂੰ ਆਪਦੇ ਹਿਸਾਬ ਨਾਲ ਮੋਡੀਫਿਕੇਸ਼ਨ, ਹਨਾ।
ਮੋਡੀਫਿਕੇਸ਼ਨ ਕਰਨਾ।
ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਸੋਚਦਾ ਐਂ ਹੀ ਆਇਆ ਕਿਤੇ ਆ ਲਾਈਟ ਮਗਰਾਟ ਟੈਂਕੀ ਤੇਰੇ।
ਨਹੀਂ ਨਹੀਂ ਨਹੀਂ, ਕਾਫੀ ਚੀਜ਼ਾਂ ਆਪਾਂ ਲੁੱਕ ਵਾਈਜ਼ ਇਹਦੀਆਂ ਚੇਂਜ ਕੀਤੀਆਂ ਵਾ।
ਹਾਂ ਹਾਂ, ਤੇ ਨਿੱਕੀ ਨਿੱਕੀ ਚੀਜ਼ ਨਾ, ਜਿਵੇਂ ਨਿੱਕੀ ਨਿੱਕੀ ਚੀਜ਼ ਇਹ ਆਪਦੇ ਦਿਮਾਗ ਨਾਲ ਉਹਦੇ
ਬਾਕੀ ਫਿਟਿੰਗ ਪ੍ਰੋਪਰ ਇਸ ਤਰ੍ਹਾਂ ਹੋਊਗੀ, ਤੁਸੀਂ ਆਪ ਹੀ ਬੰਦਾ ਨਹੀਂ ਕਹਿ ਸਕਦਾ ਵੀ ਇਹ ਫਿਟਿੰਗ ਕੀਤਾ ਹੋਇਆ ਵਾ।
ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ। ਦੱਸੀ ਵੀ ਇਹਨਾਂ ਤੈਨੂੰ ਇਹ ਜਮਾਂ ਹੀ ਨਹੀਂ ਪਤਾ ਲੱਗਦਾ। ਮੈਂ ਤਾਂ ਸੋਚਿਆ ਕਿਤੇ ਐਂ ਹੀ ਆਉਂਦਾ।
ਹੂੰ
ਤੇ ਸਾਨੂੰ ਹੁਣ ਦੋ ਆ ਗਿਆ ਵੀਰਾਂ ਨੂੰ, ਰਾਤ ਹੋਣ ਕਰਕੇ ਇਹੀ ਕੁਛ ਕੁ ਚੀਜ਼ਾਂ ਰਹਿ ਗਈਆਂ ਨੇ, ਉਹ ਨੈਕਸਟ ਵੀਡੀਓ 'ਚ, ਕਿਉਂਕਿ ਮੈਂ ਭਰਾ ਕੋਲੇ ਫੇਰ ਆਉਂਦਾ ਹੀ ਰਹਿਣਾ।
ਹਾਂਜੀ।
ਜਦੋਂ ਆਇਆ ਤੁਹਾਡੇ ਜਿਹੜੇ ਸਵਾਲ ਹੋਏ, ਹਾਂ ਆਰਸੀ ਉਰਸੀ ਓਕੇ ਆ, ਇੱਕ ਨੰਬਰ 'ਚ ਮਿਲੂਗੀ, ਨੰਬਰ ਲੱਗਾ।
ਹੁਣ ਆ ਵੀ ਇਹ ਗੱਡੀ ਦੇਖੋ, ਇਹ ਪਾਸਿੰਗ ਵਗੈਰਾ ਹਰ ਇੱਕ ਚੀਜ਼ ਓਕੇ ਲੱਗੀ ਹੈ ਪਲੇਟ, ਹੈ ਨਾ।
ਹਾਂ ਹੂੰ
ਇਹ ਵੀਰ ਦੀ ਕੱਲ ਡਿਲੀਵਰੀ ਕੱਲ ਆ ਰਹੇ ਆ।
ਅੱਛਾ, ਇਹ ਵੀਰਾ ਕੱਲ ਨੂੰ ਆਏਗਾ।
ਹਾਂਜੀ, ਇਹ ਕੱਲ ਆ ਰਹੇ ਆ, ਆਦੇਸ਼ ਭੁੱਲਰ, ਤਰਨ ਤਾਰਨ ਸਾਹਿਬ।
ਚਲੋ ਓਕੇ, ਤਰਨ ਤਾਰਨ ਸਾਹਿਬ। ਤੇ ਜੇ ਕੋਈ ਸਾਡੇ ਤੋਂ ਗੱਲ ਦੱਸਣ ਤੋਂ ਰਹਿ ਗਈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਯਾਦ ਕਰਾ ਦਿਓ, ਨੈਕਸਟ ਵੀਡੀਓ ਵਿੱਚ ਪੱਕਾ, ਕਿਉਂਕਿ ਵੀਰ ਦਾ ਜਦੋਂ ਕੰਮ ਹੀ ਇਹ ਆ, ਜੀਪਾਂ ਬਣੀ ਜਾਂਦੀਆਂ, ਅੱਧੀਆਂ ਬੋਡੀ 'ਚ ਆਉਣਾ ਪਈਆਂ, ਕੋਈ ਇੰਜਣ, ਕੋਈ ਬਹੁਤ ਕੁਛ ਪਿਆ, ਉਹ ਵੀ ਦਿਖਾਵਾਂਗੇ।
ਉਹ ਵੀ ਨੈਕਸਟ ਵੀਡੀਓ ਬਸ ਆ ਰਹੀ।
ਹਾਂ, ਹੁਣ ਆਪਾਂ ਨਾ ਕੋਈ ਵੀਡੀਓ ਬਣਦੀ ਵਿਖਾਵਾਂਗੇ,
ਆਪਾਂ ਤੁਹਾਨੂੰ ਵਾਂਦੀ ਦੇ ਸ਼ਾਰਟ ਦੇ ਦਿੰਨੇ ਆ, ਮਤਲਬ ਮੈਂ ਦੂਸਰੀ ਬਣ ਰਹੀ ਹੈ ਗੱਡੀ।
ਕਿਉਂਕਿ ਵੀਰਾਂ ਨੂੰ ਐ ਨਾ ਨਹੀਂ ਇਸ ਵੀਡੀਓ 'ਚ ਨਹੀਂ ਐਡ ਕੁਛ ਕਰਨਾ।
ਨਹੀਂ ਨਹੀਂ, ਇਹਦੇ ਵਿੱਚ ਨਹੀਂ, ਦੂਸਰੀ ਗੱਡੀ ਆਪਣੀ ਰੈਡੀ ਹੋ ਰਹੀ ਆ।
ਹਾਂ
ਈਜ਼ੀ ਟੂ ਪੇਂਟ ਵਰਕ ਹੋ ਗਿਆ, ਠੀਕ ਹੈ, ਮਕੈਨੀਕਲ ਵਰਕ ਹੋ ਰਿਹਾ ਉਹਦਾ, ਠੀਕ ਹੈ।
ਹਾਂ ਹਾਂ,
ਉਹ ਤੁਸੀਂ ਕੋਈ ਚੱਕਰ ਨਹੀਂ, ਆਪਾਂ ਨੈਕਸਟ ਜਲਦੀ ਮਿਲਦੇ ਆ, ਆਪਾਂ ਸ਼ਾਰਟ ਦਿੰਦੇ ਆ।
ਉਹ ਸ਼ਾਰਟ ਤੋਂ ਆਪਦੇ ਕੋਲ ਰੱਖੀ, ਮੈਂ ਲੈ ਲੂੰਗਾ।
ਹਾਂਜੀ,
ਤੇ ਲਓ ਅੱਗੇ ਫਿਰ ਵੱਧ ਘੱਟ ਸ਼ਬਦ ਲਈ ਮਾਫੀ ਆ, ਕੋਈ ਗੱਲਬਾਤ ਵੱਧ ਘੱਟ ਹੋਈ ਹੋਵੇ ਤੇ ਸਾਡੇ ਕੈਮਰਾਮੈਨ ਤੋਂ ਕੋਈ ਗਲਤੀ ਹੋਈ ਹੋਵੇ ਉਹਦੇ ਲਈ ਵੀ ਮਾਫੀ ਆ, ਕਿਉਂਕਿ ਮੁੰਡਾ ਸਾਡਾ ਨਵਾਂ, ਪਹਿਲਾ ਦਿਨ, ਉਹਨੂੰ ਇਹ ਵੀ ਨਹੀਂ ਪਤਾ ਕਰਨਾ ਕੀ ਹੈ, ਅਸੀਂ ਤਾਂ ਬਸ ਸਿੱਧਾ ਭੜਕਾ ਦਿੱਤਾ।
ਕਰਨਾ ਕੀ ਆ, ਚਲੋ
ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਜੀਪ ਤਿਆਰ ਕਰਾਉਣੀ ਤਾਂ ਸਾਡਾ ਜੱਸੀ ਭਰਾ ਜਗਰਾਉਂ, ਇਹਦੀ ਗਰੰਟੀ ਮੈਂ ਲੈ ਸਕਦਾ, ਜੇ ਉਹ ਬੋਲੂ ਸੱਚ ਹੀ ਬੋਲੂ, ਹਨਾ?
ਆਪਾਂ ਜੋ ਦੱਸ ਕੇ ਦਊਂਗਾ ਵੀ ਜਿੰਨੇ ਇਹ ਨਹੀਂ ਹੋਊਗਾ ਵੀ ਮੈਂ ਕਹਿ ਦੂੰਗਾ ਵੀ ਮੈਂ ਤੁਹਾਡੇ ਤੋਂ ਪੈਸੇ ਵੱਧ ਲੈ ਲਏ ਤੇ ਉਹ ਚੀਜ਼ 'ਚ ਮਾੜੀ ਕੰਪੈਰੀਜ਼ਨ ਨਹੀਂ।
ਜਿਹੜੀ ਚੀਜ਼ ਦੇਸੀ ਉਹ ਦੱਸ ਕੇ ਦੇਸੀ, ਹਨਾ? ਹਾਂ
ਹਾਂ, ਜਿੰਨੇ ਕੁ ਮੁੱਲ ਦੀ ਚੀਜ਼ ਬਣੂਗੀ ਉਹ ਦੱਸ ਕੇ ਦੇਵਾਂਗੇ ਵੀ ਆਹ ਚੀਜ਼ ਨੂੰ ਇੰਨਾ ਹੋਊਗਾ।
ਉਹਨੇ ਹਾਂ ਓਰੀਜਨਲ, ਹਾਂ
ਪਰ ਉਹਦੇ ਵਿੱਚ ਵੀ ਨਹੀਂ, ਜੇ ਘੱਟ ਤੋਂ ਘੱਟ ਬਜਟ ਵੀ ਤਿਆਰ ਕਰਾਉਣਾ ਨਾ ਬੰਦੇ ਨੇ, ਉਹਦੇ ਵਿੱਚ ਵੀ ਆਪਾਂ ਰਿਕਮੈਂਡ ਇਹੀ ਕਰੀਦਾ ਵਾ ਵੀ ਅਗਲੇ ਵਾਸਤੇ ਚੀਜ਼ ਪੈਸਾ ਦੇਖੋ ਹਰੇਕ ਬੰਦਾ ਸ਼ੌਂਕ ਨਾਲ ਲਾਉਂਦਾ, ਠੀਕ ਹੈ ਨਾ, ਉਹ ਵੇਸਟ ਆਫ ਮਨੀ ਨਾ ਜਾਵੇ।
ਹਾਂ ਸ਼ੌਂਕ ਆ, ਦਸਾਂ ਨੌਵਾਂ ਦੀ ਕਮਾਈ ਆ, ਵੇਸਟ ਕਿਸੇ।
ਬਾ ਕੋਈ ਵੀ ਬੰਦਾ ਵਾ, ਚਾਹੇ ਹੁਣ ਮੇਰਾ ਮੁਲਾਜ਼ਮ ਸੀ, ਇਹ ਵੀ ਅਕਸਰ ਸਾਰੀ ਦਿਹਾੜੀ ਜੌਬ ਕਰਦੇ ਆ, ਠੀਕ ਹੈ ਨਾ, ਖੇਤੀ ਕਰਦੇ ਆ, ਸਾਰੇ ਕੁਝ ਕਰਦੇ ਆ।
ਹੂੰ ਹੂੰ ਇਹ ਬਹੁਤ ਟਫ ਜੌਬ ਆ।
ਜੇ ਉਹਨਾਂ ਨੇ ਸ਼ੌਂਕ ਨਾਲ ਪੈਸਾ ਲਾਇਆ ਵਾ, ਉਹ ਕਿਸੇ ਢੰਗ ਤਰੀਕੇ ਨਾਲ ਲੱਗਿਆ ਹੋਵੇ।
ਇਹ ਵੀਰ ਦੀ ਜੌਬ ਤਾਂ ਮੈਂ ਸਮਝ ਸਕਦਾ ਨਾ, ਮੈਂ ਵੀ ਅੰਡਾਈ ਹੈ।
ਹਾਂਜੀ,
ਸਭ ਤੋਂ ਟਫ ਜੌਬ ਪੁਲਿਸ ਦੀ ਹੈ।
ਸਭ ਤੋਂ ਟਫ
ਕਹਿ ਦਿੰਦੇ ਆ, ਬਹੁਤ ਗਾਲਾਂ ਕੱਢਦੇ ਆ, ਐ ਆ ਆਇਆ, ਪਰ ਨਾ ਧੁੱਪ ਛਾਂ ਹਨੇਰੀਆਂ
ਕਹਿ ਦਿੰਦੇ ਆ, ਸਭ ਕੁਝ ਚੱਲਣਾ ਪੈਂਦਾ
ਸਿਰ ਤੇ ਜੇ ਪੁਲਿਸ ਨਾ ਨਾ ਹੋਵੇ ਪੰਜਾਬ ਜੰਗਲ ਰਾਜ ਬਣ ਜੇ।
ਹੈਗਾ ਹੀ।
ਇਹ ਪੁਲਿਸ ਹੀ ਆ ਜਿਹੜੀ ਆਪਾਂ ਨੂੰ ਚਲੋ ਹਰ ਇੱਕ ਫੀਲਡ 'ਚ ਹੁੰਦੇ ਚੰਗੇ ਮਾੜੇ, ਆਪਾਂ ਐ ਨਹੀਂ ਕਹਿੰਦੇ।
ਹਾਂਜੀ, ਇਹ ਤਾਂ ਹੈਗੇ
ਹਰ ਇੱਕ ਫੀਲਡ 'ਚ ਯਾਰ, ਯੂਟਿਊਬਰਾਂ 'ਚ ਲਾ ਲਓ, ਕਿਸਾਨਾਂ 'ਚ ਲਾ ਲਓ, ਕਿਸੇ 'ਚ ਵੀ ਲਾ ਲਓ ਯਾਰ, ਜਿਹਦੇ 'ਚ ਮਰਜ਼ੀ ਲਾ ਲਓ, ਜੀਪਾਂ ਵਾਲੇ 'ਚ ਲਾ ਲਓ, ਚੰਗੇ ਵੀ ਆ ਮਾੜੇ ਵੀ।
ਸਾਰੇ ਸਾਰੇ।
ਉਹ ਮਾੜਿਆਂ ਕਰਕੇ ਸਾਰੇ ਬਦਨਾਮ ਹੋ ਜਾਂਦੇ ਆ।
ਹੁਣ ਬਹੁਤ ਲੋਕ ਪਿਆਰ ਕਰਨ ਵਾਲੇ ਮਿਲਦੇ ਆ, ਬਹੁਤ ਹੇਟਰ ਮਿਲਦੇ ਆ, ਪਰ ਠੀਕ ਆ ਚਲੋ, ਜਿਸ ਤਰ੍ਹਾਂ ਜਿਨ੍ਹਾਂ ਨੂੰ ਜਿੰਨੀ ਸਮਝ ਆ।
ਉਸ ਹਿਸਾਬ ਨਾਲ ਮਾੜਾ ਕਿਸੇ ਨੂੰ ਨਹੀਂ ਕਹਿਣਾ, ਮਾੜਾ ਕਿਸੇ ਨੂੰ ਨਹੀਂ ਕਹਿਣਾ।
ਆਪਾਂ ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ ਕਰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਹੂੰ
ਦੇਖੋ ਸਭ ਦਾ ਕੰਮ ਆ, ਹਰ ਇੱਕ ਬੰਦਾ ਆਪਦੀ ਰਿਜ਼ਕ ਕਮਾਉਂਦਾ ਹਨਾ, ਕਿਸੇ ਦਾ ਕੋਈ ਮਾੜਾ ਨਹੀਂ ਗਾ, ਬਟ
ਹੂੰ ਤੇ ਚਲੋ ਅਸੀਂ ਹੁਣ ਲੈਂਦੇ ਆ ਗਿਆ, ਹਨੇਰਾ ਹੋ ਗਿਆ, ਹਨੇਰੇ ਦੇ ਕਾਰਨ ਮਾਫੀ ਦਿਓ।
ਬਹੁਤ ਟਾਈਮ ਦਾ ਸ਼ਾਰਟ ਨੋਟਿਸ।
ਹਾਂ, ਕਲੈਰਿਟੀ ਜੇ ਉਹੋ ਜਿਹੀ ਹੋਈ ਤੇ ਧੰਨਵਾਦ ਜੀ, ਗਲਤੀ ਸ਼ਲਤੀ ਦੀ ਮਾਫੀ। ਅਗਲੀ ਵੀਡੀਓ 'ਚ ਫਿਰ ਮਿਲਦੇ। ਜੱਸੀ ਦਾ ਨੰਬਰ ਉੱਪਰ ਦਿੱਤਾ ਆ। ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।